ਸਤਿਕਾਰਯੋਗ ਦੋਸਤੋ, ਅੱਜ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਕਰਨ ਲੱਗੇ ਹਾਂ ਕਿ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਸਾਰੇ ਸਮੂਹਿਕ ਛੁੱਟੀ ਤੇ ਚਲੇ ਗਏ ਆ। ਉਹ ਕਹਿੰਦੇ ਅਸੀਂ ਕੰਮ ਨਹੀਂ ਕਰਨਾ, ਅਸੀਂ ਰਜਿਸਟਰੀਆਂ ਨਹੀਂ ਕਰਨੀਆਂ, ਕਿਉਂਕਿ ਸਾਡਾ ਇੱਕ ਸਾਥੀ ਕਰਪਸ਼ਨ ਦੇ ਮਾਮਲੇ 'ਚ ਫੜਿਆ ਗਿਆ ਤੇ ਉਹਦੇ ਤੇ ਸਰਕਾਰ ਨੇ ਪਰਚਾ ਕਰਤਾ, ਸਾਡੇ ਨਾਲ ਧੱਕਾ ਕੀਤਾ ਹੈ, ਵਾਕਈ ਉਹਨਾਂ ਨਾਲ ਧੱਕਾ ਕੀਤਾ। ਆਪਾਂ ਆਪ ਮੰਨਦੇ ਹਾਂ ਵੀ ਧੱਕਾ ਕੀਤਾ ਹੈ, ਵੀ ਇੱਕ ਗਰੀਬ ਜਿਹਾ ਤਹਿਸੀਲਦਾਰ, ਗਰੀਬ ਜਿਹਾ ਨਾਇਬ ਤਹਿਸੀਲਦਾਰ ਜਿਹੜੇ ਦਿਹਾੜੀ ਕਰਦੇ ਆ, ਉੱਥੇ ਰਜਿਸਟਰੀਆਂ ਕਰਦੇ ਆ ਤੇ ਰਜਿਸਟਰੀਆਂ ਵੀ ਫਿਰ ਸ਼ਾਮ ਨੂੰ ਕਰਦੇ ਆ, ਦਿਨੇ ਨਹੀਂ ਕਰਦੇ। ਇਹ ਵੀ ਕੋਈ ਕਾਰਨ ਹੈ। ਤੇ ਲੱਖ ਲੱਖ, ਡੂਢ ਡੇਢ ਲੱਖ ਉਹ ਤਨਖਾਹ ਲੈਂਦੇ ਆ। ਹੁਣ ਗਰੀਬ ਜਿਹੇ ਉਹ ਬੰਦੇ ਆ ਵਿਚਾਰੇ, ਸਾਦੇ ਬਣ ਕੇ ਆਉਂਦੇ ਆ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਤੇ ਉਹਨਾਂ ਦਾ ਬੰਦਾ ਇੱਕ ਫੜ ਲਿਆ ਕਰਪਸ਼ਨ ਦੇ ਦੋਸ਼ 'ਚ। ਵੀ ਕਰਪਸ਼ਨ ਦਾ ਤਾਂ ਉਹ ਕਹਿੰਦੇ ਵੀ ਸਾਨੂੰ ਅਧਿਕਾਰ ਮਿਲਿਆ ਹੋਇਆ, ਇਹ ਤਾਂ ਰਾਈਟ ਹੈ, ਇਹ ਤਾਂ ਕਾਨੂੰਨ ਹੈ ਵੀ ਇਹ ਕਰਪਸ਼ਨ ਕਰ ਸਕਦੇ ਆ, ਫੇਰ ਸਾਡਾ ਬੰਦਾ ਕਿਉਂ ਫੜਿਆ ਗਿਆ? ਤੇ ਅੱਜ ਉਹ ਸਾਰੇ ਸਮੂਹਿਕ ਛੁੱਟੀ ਤੇ, ਸਾਂਝੇ ਤੌਰ ਤੇ ਛੁੱਟੀ ਤੇ ਚਲੇ ਗਏ। ਪਰ ਦਾਦ ਦਿੰਦੇ ਆ ਇਸ ਗੱਲ ਦੀ ਮੁੱਖ ਮੰਤਰੀ ਨੂੰ, ਭਗਵੰਤ ਮਾਨ ਸਾਹਿਬ ਨੂੰ, ਭਾਵੇਂ ਲੱਖ ਠੀਕ ਹੈ, ਗਲਤ ਹੈ, ਅਨੇਕਾਂ ਉਹਦੇ 'ਚ ਗਲਤੀਆਂ, ਆਪਾਂ ਮੰਨਦੇ ਹਾਂ ਵੀ ਬਹੁਤ ਉਹਨੇ ਜੋ ਵਾਅਦੇ ਕੀਤੇ ਸੀ ਉਹ ਨਹੀਂ ਪੁਗਾਏ, ਜੋ ਬੋਲਦਾ ਉਹ ਨਹੀਂ ਕਰਦਾ, ਮੰਨਦੇ ਆ ਗਲਤੀਆਂ, ਪਰ ਜਿਹੜੇ ਉਹ ਚੰਗੇ ਕੰਮ ਕਰਦਾ ਤੇ ਸਲਾਹੁਣਾ ਪਊਗਾ। ਉਹਨੇ ਹੁਣ ਹੱਥ ਪਾਇਆ ਨਸ਼ੇ ਵਾਲਿਆਂ ਨੂੰ ਤੇ ਕੱਢੀ ਆਉਂਦਾ ਵੱਟ, ਕਿਵੇਂ ਘਰ ਢਹਿੰਦੇ ਆ, ਤੇ ਲੋਕ ਵੀ ਬੜੇ ਖੁਸ਼ ਐ ਇਸ ਗੱਲ ਤੇ। ਤੇ ਦੂਜਾ ਆ ਜਿਹੜੇ ਆ ਗਰੀਬ ਬੰਦੇ ਜਿਹੜੇ ਰਜਿਸਟਰੀਆਂ ਕਰਦੇ ਆ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਇਹਨਾਂ ਨੂੰ ਵੀ ਕਹਿੰਦਾ ਆਜੋ, ਤੁਹਾਥੋਂ ਡਰਦਾ ਨਹੀਂ ਮੈਂ, ਮੇਰੇ ਕੋਲੇ ਬਹੁਤ ਐਪਲੀਕੇਸ਼ਨਾਂ ਪਈਆਂ, ਮੈਂ ਉਹ ਮੁੰਡੇ ਰੱਖ ਲੂੰਗਾ, ਮੈਂ ਹੋਰ ਜਿਹੜੇ ਅਫਸਰ ਹੈ ਉਹਨਾਂ ਨੂੰ ਮੈਂ ਅਧਿਕਾਰ ਦੇ ਦੂੰਗਾ, ਮੈਂ ਪ੍ਰਿੰਸੀਪਲਾਂ ਨੂੰ, ਹੈੱਡਮਾਸਟਰ ਨੂੰ ਮੈਂ ਅਧਿਕਾਰ ਦੇ ਦੂੰਗਾ ਰਜਿਸਟਰੀਆਂ ਕਰਨ ਦੇ, ਕੰਮ ਕਰਨ ਦੇ, ਪਰ ਤੁਹਾਡੇ ਥੱਲੇ ਨਹੀਂ ਮੈਂ ਲੱਗਣਾ।
ਯਾਰ, ਕਮਾਲ ਦੀ ਗੱਲ ਹੈ। ਇਹਨਾਂ ਦੀ ਮੰਗ ਹੁਣ, ਇਹਨਾਂ ਦੀ ਮੰਗ ਇਹ ਹੈ ਕਿ ਕਾਨੂੰਨ ਬਣਾ ਦਿਓ ਵੀ ਅਸੀਂ ਜਿਹੜੀ ਰਿਸ਼ਵਤ ਲੈ ਸਕਦੇ ਹਾਂ, ਇੰਨੀ ਰਜਿਸਟਰੀ ਦੀ, ਇੰਨੇ ਕਿੱਲਿਆਂ ਦੀ ਇੰਨੀ ਰਿਸ਼ਵਤ, ਇੰਨੇ ਕਿੱਲਿਆਂ ਦੀ ਇੰਨੀ ਰਿਸ਼ਵਤ, ਜੇ ਕਿਸੇ ਨੇ ਕੋਈ ਐਫੀਡੇਵਿਟ ਅਟੈਸਟ ਕਰਾਉਣਾ ਹੈ, ਉਹਦੀ ਇੰਨੀ ਰਿਸ਼ਵਤ, ਜੇ ਕਿਸੇ ਨੇ ਇੰਤਕਾਲ ਕਰਾਉਣਾ ਹੈ, ਉਹਦੀ ਇੰਨੀ ਰਿਸ਼ਵਤ। ਇਹ ਕਹਿੰਦੇ ਆ ਵੀ ਇਹ ਕਾਨੂੰਨ ਬਣਾ ਦਿਓ ਵੀ ਸਾਨੂੰ ਫੜੋ ਨਾ, ਕਿਉਂਕਿ ਸਾਡਾ ਇੰਨੀ ਤਨਖਾਹ ਤੇ ਲੱਖ 1.5 ਲੱਖ ਤੇ ਗੁਜ਼ਾਰਾ ਨਹੀਂ ਹੁੰਦਾ, ਅਸੀਂ ਗਰੀਬ ਬੰਦੇ ਹਾਂ। ਵਾਕਈ ਹਾਂ, ਕਾਨੂੰਨ ਬਣਾਉਣਾ ਚਾਹੀਦਾ ਵੀ ਇੱਕ ਤੇ 400 ਰੁਪਇਆ ਦਿਹਾੜੀ ਲੈਣ ਵਾਲਾ ਬੰਦਾ, ਉਹਨਾਂ ਦਾ ਤਾਂ ਗੁਜ਼ਾਰਾ ਹੋ ਸਕਦਾ, ਉਹਦਾ ਤਾਂ ਟੱਬਰ ਪਾਲ ਸਕਦਾ, ਤੇ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ। ਕੁਛ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਓ ਯਾਰ। ਕਿਵੇਂ ਕਿਸਾਨ ਸੜਕਾਂ ਤੇ ਰੁਲੀ ਜਾਂਦੇ ਆ, ਕਿਵੇਂ ਦਿੱਲੀ ਮੋਰਚੇ ਤੇ 13 ਮਹੀਨੇ ਲਾ ਕੇ ਆਏ ਆ। ਹੁਣ ਫਿਰ ਕਿਸਾਨਾਂ ਨੇ ਜਾਣਾ ਚੰਡੀਗੜ੍ਹ, ਉੱਥੇ ਸੜਕਾਂ ਤੇ ਲੇਟਣਾ। ਤੇ ਤੁਸੀਂ ਕਹੀ ਜਾਂਦੇ ਆ ਵੀ ਅਸੀਂ ਇਹਨਾਂ ਤੋਂ ਪੈਸੇ ਲੈਣੇ ਆ। ਜੇ ਇਹਨਾਂ ਦਾ ਕੰਮ ਅਸੀਂ ਕਿਸਾਨਾਂ ਦਾ ਕਰਾਂਗੇ ਤੇ ਕਾਨੂੰਨ ਬਣਾਓ ਵੀ ਇਹ ਸਾਨੂੰ ਪੈਸੇ ਦੇਣ। ਜੇ ਮਜ਼ਦੂਰ ਦਿਨ ਰਾਤ ਦਿਹਾੜੀ ਕਰਦਾ ਵਿਚਾਰਾ ਪੇਟ ਪਾਲਣ ਦੀ ਖਾਤਰ, ਉਹ ਵੀ ਸਾਨੂੰ ਪੈਸੇ ਦੇਵੇ। ਜੇ ਉਹਨੇ ਕੋਈ ਜਾਤੀ ਸਰਟੀਫਿਕੇਟ ਬਣਾਉਣਾ ਹੈ, ਕੋਈ ਹੋਰ ਉਹਨੇ ਐਫੀਡੇਵਿਟ ਅਟੈਸਟ ਕਰਾਉਣਾ ਹੈ, ਕੋਈ ਹੋਰ ਪੈਨਸ਼ਨਾਂ ਵਗੈਰਾ ਜਾਂ ਕੋਈ ਵੀ ਕੰਮ ਇਹਨਾਂ ਤੋਂ ਕਰਾਉਣੇ ਹੈ, ਤੇ ਪਹਿਲਾਂ ਇਹਨਾਂ ਨੂੰ ਰਿਸ਼ਵਤ ਦੇ ਕੇ ਆਵੇ। ਤੇ ਰਿਸ਼ਵਤ ਦੇ ਜਿਹੜੇ ਢੰਗ ਹੁੰਦੇ ਆ, ਉਦੋਂ ਫਿਰ ਜੇ ਪਟਵਾਰੀ ਕੋਲੇ ਜਾਈਏ ਤਾਂ ਪਟਵਾਰੀ ਕਹਿ ਦਿੰਦਾ ਵੀ ਜੇ ਤਾਂ ਤਹਿਸੀਲਦਾਰ ਤੋਂ ਸਿੱਧਾ ਕੰਮ ਕਰਾ ਲਓਗੇ, ਫੇਰ ਤਾਂ ਇਕੱਲੇ ਸਾਡੇ ਹੀ ਦੇ ਦਿਓ, ਤੇ ਜੇ ਅਸੀਂ ਕਰਵਾ ਕੇ ਲਿਆਵਾਂਗੇ ਤੇ ਫਿਰ ਉਹ ਤਹਿਸੀਲਦਾਰ ਦਾ ਹਿੱਸਾ ਵੀ ਸਾਨੂੰ ਦੇ ਦਿਓ। ਉਹ ਸਾਥੋਂ ਮੰਗੂਗਾ ਤੇ ਸਾਨੂੰ ਦੇਣੇ ਪੈਣੇ ਆ। ਤੇ ਜੇ ਨਹੀਂ ਦੇਣੇ ਤਾਂ ਫਿਰ ਆਪ ਕਰਵਾ ਲਿਓ, ਜਿਹੜੇ ਸਾਡੇ ਬਣਦੇ ਸਾਨੂੰ ਦੇ ਦਿਓ। ਹੁਣ ਇਹ ਭਗਵੰਤ ਮਾਨ ਕਹਿੰਦਾ ਵੀ ਅੱਜ 5 ਵਜੇ ਤੱਕ ਆ ਜਾਓ, ਤੇ ਨਹੀਂ ਤਾਂ ਫਿਰ ਅੱਗੇ ਵੇਹਣੇ ਆਪਾਂ ਮੁੱਖ ਮੰਤਰੀ ਕੀ ਕਰਦਾ, ਵੀ ਇਕੱਲੀਆਂ ਬੜ੍ਹਕਾਂ ਹੀ ਮਾਰਦਾ ਕਿ ਕਰਦਾ ਵੀ ਹੈ ਕੁਛ। ਇੱਕ ਵਾਰੀ ਤਾਂ ਹੋ ਗਿਆ ਸਿੱਧਾ ਇਹਨਾਂ ਨੂੰ, ਤੇ ਮੈਂ ਕਹਿੰਦਾ ਜੇ ਐ ਸਿੱਧਾ ਹੋਊਗਾ ਨਾ, ਫੇਰ ਹੀ ਗੱਲ ਬਣਨੀ ਹੈ, ਤੇ ਨਹੀਂ ਤਾਂ ਭ੍ਰਿਸ਼ਟਾਚਾਰ ਆ ਜਿਹੜਾ ਅੱਗੇ ਨਾਲੋਂ ਕਾਫੀ ਵੱਧ ਗਿਆ ਤੇ ਇਹ ਰੁਕਣ ਦਾ ਨਾਂ ਨਹੀਂ ਲੈਂਦਾ। ਇਹਨੇ ਵਧੀ ਜਾਣਾ ਹੈ, ਹੋਰ ਵਧੀ ਜਾਣਾ ਹੈ। ਰੇਟ ਇਹਦੇ ਵਧੀ ਜਾਂਦੇ ਆ। ਜਿਹਦਾ 1000 ਰੁਪਇਆ ਰੇਟ ਹੈ, 2000 ਹੋ ਗਿਆ, ਜਿਹਦਾ 500 ਸੀ ਉਹਦਾ 1000 ਹੋ ਗਿਆ।
ਕਰਪਸ਼ਨ ਵਧੀ ਜਾਂਦੀ ਹੈ ਤੇ ਇਹੀ ਗੱਲਾਂ ਲੈ ਕੇ ਬਹਿ ਜਾਣੀਆਂ, ਕਰਪਸ਼ਨ ਤੇ ਨਸ਼ਾ। ਹੁਣ ਦੋਵਾਂ ਚੀਜ਼ਾਂ ਵੱਲ ਮੁੱਖ ਮੰਤਰੀ ਨੇ ਧਿਆਨ ਕੀਤਾ ਹੈ। ਚੰਗੀ ਗੱਲ ਆਪਾਂ ਤਾਂ ਸਮਝਦੇ ਹਾਂ, ਜੇ ਇਸੇ ਤਰ੍ਹਾਂ ਹੀ ਮੁੱਖ ਮੰਤਰੀ ਸਾਹਿਬ ਚੱਲਣਗੇ ਤੇ ਫੇਰ ਹੀ ਇਹ ਦੁਬਾਰਾ ਮੈਦਾਨ 'ਚ ਆ ਸਕਦੇ ਆ। ਜੇ ਇਹ ਚੀਜ਼ਾਂ ਕੰਟਰੋਲ 'ਚ ਨਾ ਹੋਈਆਂ, ਅੱਜ ਇਹਨਾਂ ਨੇ ਫੇਰ ਉਹਨਾਂ ਨਾਲ ਕਿਸੇ ਹਿਸਾਬ ਨਾਲ ਸਮਝੌਤਾ ਕਰ ਲਿਆ, ਚੱਲ ਯਾਰ ਤੁਸੀਂ ਚਲਾਈ ਚਲੋ ਆਹ ਕੰਮ ਜਿਵੇਂ ਚੱਲਦਾ ਤੇ ਆ ਜਾਓ ਤੁਸੀਂ ਰਜਿਸਟਰੀਆਂ ਕਰੋ, ਤੇ ਫੇਰ ਇਹਨਾਂ ਦਾ ਚੁੱਗਾ ਚੌੜ ਹੋ ਜਾਣਾ।